ਬੜੀਆਂ ਸਾਰੀਆਂ ਚੀਜ਼ਾਂ ਨੂੰ ਪਿਆਰ ਕਰਨਾ ਚੰਗਾ ਹੈ ਕਿਉਂਕਿ ਇਸ ਵਿੱਚ ਅਸਲੀ ਤਾਕਤ ਹੈ, ਅਤੇ ਜੋ ਕੋਈ ਬੜਾ ਜ਼ਿਆਦਾ ਪਿਆਰ ਕਰਦਾ ਹੈ, ਉਹ ਬੜਾ ਜ਼ਿਆਦਾ ਕੁਝ ਕਰਦਾ ਹੈ ਅਤੇ ਬੜਾ ਕੁਝ ਪੂਰਾ ਕਰ ਸਕਦਾ ਹੈ, ਅਤੇ ਜੋ ਪਿਆਰ ਨਾਲ ਕੀਤਾ ਜਾਂਦਾ ਹੈ, ਉਹ ਠੀਕ ਕੀਤਾ ਜਾਂਦਾ ਹੈ। ਮੈਂ ਆਪਣੀ ਪੇਂਟਿੰਗ ਦਾ ਸੁਪਨਾ ਦੇਖਦਾ ਹਾਂ ਅਤੇ ਮੈਂ ਆਪਣਾ ਸੁਪਨਾ ਪੇਂਟ ਕਰਦਾ ਹਾਂ। ਤਾਰਿਆਂ ਅਤੇ ਅਸਮਾਨ ਦੀ ਅਨੰਤਤਾ ਨੂੰ ਸਪੱਸ਼ਟ ਤੌਰ 'ਤੇ ਸਮਝੋ, ਫਿਰ ਜੀਵਨ ਸੱਚਮੁੱਚ ਜਾਦੂਈ ਜਿਹਾ ਜਾਪਦਾ ਹੈ। ਅਤੇ ਫਿਰ ਮੇਰੇ ਕੋਲ ਕੁਦਰਤ ਅਤੇ ਕਲਾ ਅਤੇ ਕਵਿਤਾ ਹੈ, ਅਤੇ ਜੇ ਇਹ ਕਾਫ਼ੀ ਨਹੀਂ ਹੈ, ਤਾਂ ਫਿਰ ਕਾਫ਼ੀ ਕੀ ਹੈ? ਲੋਕਾਂ ਨੂੰ ਪਿਆਰ ਕਰਨ ਨਾਲੋਂ ਵਧੇਰੇ ਕਲਾਤਮਕ ਹੋਰ ਕੁਝ ਵੀ ਨਹੀਂ ਹੈ। ਮੇਰੇ ਅੰਦਰ ਇੱਕ ਮਹਾਨ ਅੱਗ ਜਲ ਰਹੀ ਹੈ, ਪਰ ਕੋਈ ਵੀ ਇਸ ਨੂੰ ਗਰਮ ਕਰਨ ਲਈ ਨਹੀਂ ਰੁਕਦਾ, ਅਤੇ ਰਾਹਗੀਰਾਂ ਨੂੰ ਸਿਰਫ਼ ਧੂੰਏਂ ਦਾ ਸ਼ੀਸ਼ਾ ਨਜ਼ਰ ਆਉਂਦਾ ਹੈ। ਮੈਨੂੰ ਕੁਝ ਵੀ ਪੱਕੇ ਤੌਰ 'ਤੇ ਨਹੀਂ ਪਤਾ, ਪਰ ਤਾਰਿਆਂ ਨੂੰ ਦੇਖ ਕੇ ਮੈਂ ਸੁਪਨੇ ਦੇਖਦਾ ਹਾਂ। ਸਧਾਰਨਤਾ ਇੱਕ ਪੱਕੀ ਸੜਕ ਹੈ, ਇਸ 'ਤੇ ਚੱਲਣਾ ਆਸਾਨ ਹੈ, ਪਰ ਇਸ 'ਤੇ ਕੋਈ ਫੁੱਲ ਨਹੀਂ ਉੱਗਦੇ। ਜੇ ਤੁਸੀਂ ਆਪਣੇ ਅੰਦਰੋਂ ਇੱਕ ਆਵਾਜ਼ ਸੁਣਦੇ ਹੋ ਜੋ ਕਹਿੰਦੀ ਹੈ ਕਿ ਤੁਸੀਂ ਤਸਵੀਰ ਨਹੀਂ ਬਣਾ ਸਕਦੇ, ਤਾਂ ਬਿਲਕੁਲ ਤਸਵੀਰ ਬਣਾਓ, ਅਤੇ ਉਹ ਆਵਾਜ਼ ਖਾਮੋਸ਼ ਹੋ ਜਾਵੇਗੀ। ਮੈਂ ਆਪਣੇ ਦਿਲ ਅਤੇ ਆਤਮਾ ਨੂੰ ਆਪਣੇ ਕੰਮ ਵਿੱਚ ਲਗਾਇਆ ਹੈ। ਇਸ ਪ੍ਰਕਿਰਿਆ ਵਿੱਚ ਮੈਂ ਆਪਣਾ ਦਿਮਾਗ ਗੁਆ ਲਿਆ ਹੈ। ਮੈਂ ਅਕਸਰ ਸੋਚਦਾ ਹਾਂ ਕਿ ਰਾਤ ਦਿਨ ਨਾਲੋਂ ਜ਼ਿਆਦਾ ਜੀਵੰਤ ਅਤੇ ਵਧੇਰੇ ਰੰਗੀਨ ਹੈ। ਨਜ਼ਦੀਕੀ ਦੋਸਤ ਸੱਚਮੁੱਚ ਜ਼ਿੰਦਗੀ ਦਾ ਖ਼ਜ਼ਾਨਾ ਹੁੰਦੇ ਹਨ। ਕਈ ਵਾਰ ਉਹ ਸਾਡੇ ਬਾਰੇ ਸਾਡੇ ਖੁਦ ਨਾਲੋਂ ਵੀ ਵਧੇਰੇ ਜਾਣਦੇ ਹਨ। ਉਹਨਾਂ ਦੀ ਮਿੱਠੀ ਇਮਾਨਦਾਰੀ ਨਾਲ, ਉਹ ਸਾਡੀ ਅਗਵਾਈ ਅਤੇ ਸਮਰਥਨ ਕਰਦੇ ਹਨ, ਸਾਡੇ ਹਾਸੇ ਅਤੇ ਸਾਡੇ ਹੰਝੂ ਸਾਂਝੇ ਕਰਨ ਲਈ ਮੌਜੂਦ ਹਨ। ਉਹਨਾਂ ਦੀ ਮੌਜੂਦਗੀ ਸਾਨੂੰ ਯਾਦ ਦਿਵਾਉਂਦੀ ਹੈ ਕਿ ਅਸੀਂ ਅਸਲ ਵਿੱਚ ਕਦੇ ਵੀ ਇਕੱਲੇ ਨਹੀਂ ਹੁੰਦੇ। ਉਦਾਸੀ ਸਦਾ ਲਈ ਰਹੇਗੀ। ਜੇ ਅਸੀਂ ਕੁਝ ਵੀ ਕੋਸ਼ਿਸ਼ ਕਰਨ ਦਾ ਹੌਸਲਾ ਨਾ ਰੱਖਦੇ ਤਾਂ ਸਾਡਾ ਜੀਵਨ ਕਿਵੇਂ ਦਾ ਹੁੰਦਾ? ਜੇ ਮੈਂ ਬਾਅਦ ਵਿੱਚ ਕੁਝ ਮਹੱਤਵਪੂਰਨ ਹਾਂ, ਤਾਂ ਮੈਂ ਹੁਣ ਵੀ ਮਹੱਤਵਪੂਰਨ ਹਾਂ, ਕਿਉਂਕਿ ਕਣਕ ਕਣਕ ਹੈ, ਭਾਵੇਂ ਲੋਕ ਸ਼ੁਰੂ ਵਿੱਚ ਇਹ ਘਾਹ ਹੀ ਸਮਝਦੇ ਹੋਣ। ਕਲਾ ਉਹਨਾਂ ਨੂੰ ਦਿਲਾਸਾ ਦੇਣ ਲਈ ਹੈ ਜਿਨ੍ਹਾਂ ਨੂੰ ਜ਼ਿੰਦਗੀ ਨੇ ਤੋੜ ਦਿੱਤਾ ਹੈ। ਜੇ ਤੁਸੀਂ ਕੁਦਰਤ ਨੂੰ ਸੱਚਮੁੱਚ ਪਿਆਰ ਕਰਦੇ ਹੋ, ਤਾਂ ਹਰ ਜਗ੍ਹਾ ਤੁਹਾਨੂੰ ਸੁੰਦਰਤਾ ਹੀ ਮਿਲੇਗੀ। ਮਛਿਆਰੇ ਜਾਣਦੇ ਹਨ ਕਿ ਸਮੁੰਦਰ ਖ਼ਤਰਨਾਕ ਹੈ ਅਤੇ ਤੂਫਾਨ ਭਿਆਨਕ ਹੈ, ਪਰ ਉਹਨਾਂ ਨੇ ਕਦੇ ਵੀ ਇਹਨਾਂ ਖ਼ਤਰਿਆਂ ਨੂੰ ਕਿਨਾਰੇ ਰਹਿਣ ਦਾ ਕੋਈ ਕਾਰਨ ਨਹੀਂ ਲੱਭਿਆ। ਵੱਡੇ ਕੰਮ ਜਜ਼ਬਾਤੀ ਤੌਰ 'ਤੇ ਨਹੀਂ ਹੁੰਦੇ, ਪਰ ਛੋਟੇ-ਛੋਟੇ ਕੰਮਾਂ ਨੂੰ ਇਕੱਠਾ ਕਰਕੇ ਕੀਤੇ ਜਾਂਦੇ ਹਨ।
ਮੈਂ ਆਪਣੀ ਕਲਾ ਨਾਲ ਲੋਕਾਂ ਨੂੰ ਛੂਹਣਾ ਚਾਹੁੰਦਾ ਹਾਂ। ਮੈਂ ਚਾਹੁੰਦਾ ਹਾਂ ਕਿ ਉਹ ਇਹ ਕਹਿਣ ਕਿ ਉਹ ਡੂੰਘਾ ਮਹਿਸੂਸ ਕਰਦਾ ਹੈ, ਉਹ ਕੋਮਲ ਮਹਿਸੂਸ ਕਰਦਾ ਹੈ। ਮੈਂ ਆਪਣੇ ਆਪ ਬਣਨ ਦੀ ਵੱਧ ਤੋਂ ਵੱਧ ਕੋਸ਼ਿਸ਼ ਕਰਦਾ ਹਾਂ, ਇਸ ਦੀ ਪਰਵਾਹ ਘੱਟ ਕਰਦਾ ਹਾਂ ਕਿ ਲੋਕ ਮਨਜ਼ੂਰ ਕਰਦੇ ਹਨ ਜਾਂ ਨਹੀਂ ਕਰਦੇ। ਮਨੁੱਖ ਦਾ ਦਿਲ ਸਮੁੰਦਰ ਵਾਂਗ ਹੁੰਦਾ ਹੈ। ਇਸ ਦੇ ਤੂਫਾਨ ਵੀ ਹਨ, ਇਸ ਦੀਆਂ ਲਹਿਰਾਂ ਵੀ ਹਨ ਅਤੇ ਇਸ ਦੀ ਡੂੰਘਾਈ ਵਿੱਚ ਇਸ ਦੇ ਮੋਤੀ ਵੀ ਹਨ। ਮੈਂ ਹਮੇਸ਼ਾ ਉਹ ਕਰ ਰਿਹਾ ਹਾਂ ਜੋ ਮੈਂ ਅਜੇ ਨਹੀਂ ਕਰ ਸਕਦਾ, ਇਹ ਸਿੱਖਣ ਲਈ ਕਿ ਇਹ ਕਿਵੇਂ ਕਰਨਾ ਹੈ। ਮੈਂ ਹਮੇਸ਼ਾ ਸੋਚਦਾ ਹਾਂ ਕਿ ਰੱਬ ਨੂੰ ਜਾਣਨ ਦਾ ਸਭ ਤੋਂ ਵਧੀਆ ਤਰੀਕਾ ਹੈ ਕਿ ਬੜੀਆਂ ਸਾਰੀਆਂ ਚੀਜ਼ਾਂ ਨੂੰ ਪਿਆਰ ਕਰਨਾ। ਮੈਂ ਖੋਜ ਰਿਹਾ ਹਾਂ, ਮੈਂ ਕੋਸ਼ਿਸ਼ ਕਰ ਰਿਹਾ ਹਾਂ, ਮੈਂ ਇਸ ਵਿੱਚ ਆਪਣੇ ਦਿਲ ਨਾਲ ਹਾਂ। ਕਿਤਾਬਾਂ ਪੜ੍ਹਨ ਦਾ ਤਜਰਬਾ ਵੀ ਚਿੱਤਰਾਂ ਦੇ ਦੇਖਣ ਵਾਂਗ ਹੁੰਦਾ ਹੈ। ਇੱਕ ਵਿਅਕਤੀ ਨੂੰ ਬਿਨਾਂ ਸ਼ੱਕ, ਬਿਨਾਂ ਹਿਚਕਿਚਾਹਟ ਦੇ, ਪੂਰੇ ਵਿਸ਼ਵਾਸ ਨਾਲ ਸੁੰਦਰਤਾ ਦੀ ਪ੍ਰਸ਼ੰਸਾ ਕਰਨੀ ਚਾਹੀਦੀ ਹੈ। ਸ਼ਾਇਦ ਸ਼ੁਰੂਆਤ ਸਭ ਤੋਂ ਮੁਸ਼ਕਲ ਹੁੰਦੀ ਹੈ, ਪਰ ਹੌਸਲਾ ਰੱਖੋ, ਸਭ ਕੁਝ ਠੀਕ ਹੋ ਜਾਵੇਗਾ। ਕਿਸੇ ਚੀਜ਼ ਨੂੰ ਲੰਬੇ ਸਮੇਂ ਤੱਕ ਦੇਖਣ ਨਾਲ ਤੁਸੀਂ ਪੱਕੇ ਹੋ ਜਾਂਦੇ ਹੋ ਅਤੇ ਇਸ ਨਾਲ ਤੁਹਾਡੇ ਅੰਦਰ ਇੱਕ ਗਹਿਰਾ ਅਰਥ ਪੈਦਾ ਹੁੰਦਾ ਹੈ।